ਹਾਂ ਦੋਸਤੋ, ਤੁਸੀਂ ਦੇਖ ਰਹੇ ਹੋ Pendu DoorDarshan। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਇਲਾਕਾ ਜੋ ਪਿੰਡ ਮੁੱਠਿਆਂ ਵਾਲੇ ਦੇ ਨਜ਼ਦੀਕ ਨੂਰ ਮੁਹੰਮਦ ਗਜ਼ਲ ਇਲਾਕਾ ਪੈਂਦਾ ਹੈ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਜਿਹੜਾ ਫਲੱਡ ਆਇਆ ਸੀ ਤੇ ਕਾਫੀ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਏ, ਝੋਨਾ ਏ, ਲੱਗੀ ਹੋਈ ਫਸਲ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਸੀ। ਤਾਂ ਅੱਜ ਦੋ ਹਜ਼ਾਰ ਪੱਚੀ ਆ ਤੇ ਅੱਜ ਦਾ ਵੀ ਜੇ ਮਾਹੌਲ ਦੇਖੀਏ ਤੇ ਉਹ ਤੋਂ ਵੀ ਮੰਦਭਾਗੀ ਜਿਹੜੀ ਘਟਨਾ ਇੱਥੇ ਪੂਰੇ ਇਲਾਕੇ ਦੇ ਵਿੱਚ ਵਾਪਰੀ ਆ। ਵੇਖੋ, ਮੈਂ ਆਪਣੇ ਸਹਿਯੋਗੀ ਨੂੰ ਕਵਾਂਗਾ ਕਿ ਤੁਹਾਨੂੰ ਇਹ ਇਲਾਕਾ ਦਿਖਾਏਗਾ ਜਿਹਦੇ ਵਿੱਚ ਕਿ ਸੈਂਕੜਾ ਹੀ ਜਿਹੜਾ ਕਿੱਲੇ ਜ਼ਮੀਨ ਆ ਜਿਹੜੀ ਹਜ਼ਾਰਾਂ ਕਿੱਲੇ ਜ਼ਮੀਨ, ਜੇ ਆਪਾਂ ਨਾਲ ਨਾਲ ਜੇ ਆਪਾਂ ਦਰਿਆ ਤੱਕ ਪਹੁੰਚੀਏ ਤਾਂ ਫਿਰ ਤਾਂ ਹਜ਼ਾਰਾਂ ਕਿੱਲੇ ਜ਼ਮੀਨ ਜਿਹੜੀ ਆ ਲੱਗਿਆ ਹੋਇਆ ਝੋਨਾ ਜਿਹੜਾ ਬਿਲਕੁਲ ਖਰਾਬ ਹੋ ਚੁੱਕਾ ਹੈ। ਤੇ ਮੈਂ ਆਪਣੇ ਸਹਿਯੋਗੀ ਨੂੰ ਕਹਿ ਰਿਹਾ ਕਿ ਵੇਖੋ, ਤੁਹਾਨੂੰ ਦਿਖਾ ਰਿਹਾ ਨਾਲ ਨਾਲ ਉਹ ਸਾਰੀਆਂ ਲਾਈਵ ਤਸਵੀਰਾਂ। ਇਹ ਇਲਾਕਾ ਹੈ ਨੂਰ ਮੁਹੰਮਦ ਝੁੱਗੀਆਂ ਦੇ ਪਿੰਡ ਦੇ ਜਿਹੜਾ ਨਹਿਰ ਤੋਂ ਪਾਰ ਵਾਲਾ ਇਲਾਕਾ ਜਿਹੜਾ ਉਹ ਪੂਰਾ ਹੀ ਜਿਹੜਾ ਲੱਗੀ ਹੋਈ ਫਸਲ ਜਿਹੜੀ ਆ ਕਿਸਾਨਾਂ ਦੀ ਉਹ ਬਿਲਕੁਲ ਜਿਹੜੀ ਆ ਉਹ ਪ੍ਰਭਾਵਿਤ ਹੋ ਚੁੱਕੀ ਆ। ਤੇ ਸਾਡੇ ਨਾਲ ਇਹ ਫੱਟੀ ਵਾਲਾ ਪੁਲ ਆ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਆਹ ਪੁਲ ਦਿਖਾਓ ਕਿ ਇਹ ਫੱਟੀ ਵਾਲਾ ਪੁਲ ਵੱਜਦਾ ਹੈ ਤੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਇਹ ਫੱਟੀ ਵਾਲਾ ਪੁਲ ਵੀ ਜਿਹੜਾ ਇੱਥੋਂ ਪਾਣੀ ਜਿਹੜਾ ਕਾਫੀ ਅੱਗੇ ਨੂੰ ਵੀ ਝਾੜ ਸਾਹਿਬ ਦੇ ਨਜ਼ਦੀਕ ਜਿਹੜਾ ਖੇਤਾਂ ਦੇ ਵਿੱਚ ਪਹੁੰਚ ਗਿਆ ਸੀ, ਪਰ ਹੁਣ ਇਹਨਾਂ ਦੇ ਜਿਹੜਾ ਕਿਸਾਨਾਂ ਨੇ ਆਪਣਾ ਜਿਹੜਾ ਪੱਕਾ ਪ੍ਰਬੰਧ ਕੀਤਾ ਹੈ ਤਾਂ ਜੋ ਇੱਧਰ ਤਾਂ ਪਾਣੀ ਆਇਆ ਹੀ ਆਇਆ, ਪਰ ਸਾਰੀਆਂ ਜਿਹੜੀਆਂ ਫਸਲਾਂ ਖਰਾਬ ਨਾ ਹੋ ਪਾਉਣ। ਸਾਡੇ ਨਾਲ ਮੌਜੂਦ ਆ ਇਹ ਜਿਹੜੇ ਪਿੰਡ ਵਾਸੀ ਆ। ਪਹਿਲਾਂ ਤਾਂ ਜੀ ਬੜੀ ਦੁੱਖ ਦੀ ਇਹ ਘਟਨਾ ਹੈ ਜਿਹੜੀ ਸਾਰੇ ਕਿਸਾਨਾਂ ਦਾ ਜਿਹੜਾ ਇਹ ਝੋਨਾ ਜਿਹੜਾ ਬਰਬਾਦ ਹੋ ਗਿਆ।
ਹਾਂਜੀ, ਬਹੁਤ ਮਾੜੀ ਹੋਈ ਹੈ ਜੀ। ਇਹ ਤੇਈ ਤੋਂ ਵੀ ਵੱਧ ਇਹ ਨੁਕਸਾਨ ਸਾਡਾ ਜਿਹੜਾ ਇੱਥੇ ਹੋਇਆ ਨਾ, ਇੰਨਾ ਅੱਗੇ ਬੁਰਾ ਹਾਲ ਬੌਂਕੇ ਦਿਹਾੜੇ ਕੋਈ ਗੱਲ ਕਰਨ ਵਾਲੀ ਰਹਿ ਹੀ ਨਹੀਂ ਗਈ। ਲੋਕ ਉੱਚੀਆਂ ਥਾਵਾਂ 'ਤੇ ਮਾਲ ਡੰਗਰ ਦਾ ਬੁਰਾ ਹਾਲ ਆ, ਨਾ ਕੋਈ ਪੱਠਾ ਹੈ, ਨਾ ਕੋਈ ਦੱਥਾ ਹੈ, ਨਾ ਕੋਈ ਘਰ ਬਾਹਰ ਆ, ਕੋਠੇ ਡਿੱਗ ਪਏ ਆ, ਬੁਰਾ ਹਾਲ ਬੌਂਕੇ ਦਿਹਾੜੇ ਹੈ ਚੱਲ।
ਤੇ ਕੀ ਕਹਿਣਾ ਚਾਹੁੰਦੇ ਹੋ ਭਾਜੀ ਤੁਸੀਂ, ਜਿਹੜਾ ਮਤਲਬ ਪੰਜਾਬ ਸਰਕਾਰ ਵੱਲੋਂ ਕੀ ਮੰਗ ਕਰਦੇ ਹੋ ਜਾਂ ਇਲਾਕੇ ਦੇ ਜਿਹੜੇ ਦਾਨੀ ਸੱਜਣ ਉਹਨਾਂ ਵੱਲੋਂ ਕੀ ਮੰਗ ਕਰਦੇ ਹੋ? ਇਸ
ਆਹੋ ਜੀ, ਆਉਂਦੇ ਨੇ ਬਾਬੇ ਜੀ ਵੀ ਆਉਂਦੇ, ਝਾੜ ਸਾਹਿਬ ਵੀ ਆਉਂਦੇ, ਸਰਹਾਲੀ ਸਾਹਿਬ ਵਾਲੇ ਵੀ ਬਹੁਤ ਜ਼ਿਆਦਾ ਕਰ ਰਹੇ ਆ। ਹੋਰ ਵੀ ਮੰਤਰੀ ਸ਼ੰਤਰੀ ਜਿੰਨੇ ਵੀ ਹੈਗੇ ਆ ਸਾਰੇ, ਚਲੋ ਜਿੰਨੇ ਜੋਗੇ ਹੈਗੇ ਸਾਰੇ ਸਹਿਯੋਗ ਕਰਦੇ ਆ। ਸ਼੍ਰੋਮਣੀ ਕਮੇਟੀ ਵੀ ਸਾਰਾ ਕੁਛ ਬਹੁਤ ਕੁਝ ਕਰ ਰਹੀ ਆ, ਕੋਈ ਘੱਟ ਨਹੀਂ ਕਰਦਾ, ਜਿੰਨੇ ਜੋਗਾ ਹੁੰਦਾ ਵੱਧ ਤੋਂ ਵੱਧ ਹੀ ਪੁੰਨਦਾਨ ਕਰਦਾ, ਕੋਈ ਮਾੜਾ ਨਹੀਂ ਬਣਦਾ ਛੇਤੀ ਕੀਤੇ।
ਇਹ ਸਰਦਾਰ ਧਾਰਾ ਸਿੰਘ ਜੀ, ਮੈਂ ਕਹਿਣਾ ਚਾਹੁੰਦਾ ਵਾਂ ਕਿ ਅ, ਜ- ਜਿਸ ਤਰ੍ਹਾਂ ਸੂਤਰਾਂ ਤੋਂ ਪਤਾ ਚੱਲਿਆ ਕਿ ਇਹ ਜਿਹੜੀ ਜ਼ਮੀਨ ਦੇ ਵਿੱਚ ਕਾਫੀ ਜਿਹੜੇ ਅ, ਜਿਹੜੇ ਮਜਬੀ ਸਿੱਖ ਪਰਿਵਾਰ ਆ, ਗਰੀਬ ਪਰਿਵਾਰ ਆ, ਉਹਨਾਂ ਦੀਆਂ ਵੀ ਜ਼ਿਆਦਾ ਜ਼ਮੀਨਾਂ ਇੱਧਰ ਆ।
ਹੈਗੀਆਂ ਜੀ, ਬਿਲਕੁਲ ਬਿਲਕੁਲ ਹੈਗੀਆਂ ਜੀ, ਹੈਗੀਆਂ। ਮਾਤੜ ਨੇ ਤੇ ਡੰਗਰ ਮਾਲ ਲੈ ਕੇ ਤੇ ਬੁਰਾ ਹਾਲ ਆ, ਝੋਨਾ ਮਾਰਿਆ ਗਿਆ ਤੇ ਆਣ ਕੇ ਡਰੇਨਾਂ ਦੇ ਉੱਤੇ ਬੈਠੇ ਨੇ। ਇਹਨਾਂ ਨੂੰ ਇਹਨਾਂ ਦੀ ਬਹੁਤ ਗਰਦੌਰੀ ਹੋਣੀ ਚਾਹੀਦੀ ਹੈ ਇਸ ਗੱਲ- ਇਹ ਚੀਜ਼ ਦੀ, ਜਿਹੜਾ ਝੋਨਾ ਮਰ ਚੁੱਕਾ, ਇਹਦਾ ਕੋਈ ਮਾਲ ਡੰਗਰ ਦਾ ਕੋਈ ਵੀ ਚਾਰਾ ਸਾਰਾ ਕੁਝ ਆਉਣਾ ਚਾਹੀਦਾ ਹੈ।
ਹਾਂਜੀ, ਅ, ਇਹ ਸਨ ਸਰਦਾਰ ਧਾਰਾ ਸਿੰਘ ਜੀ, ਅ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਇਸ ਵਾਰ ਜਿਹੜਾ ਅ, ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਫਲੱਡ ਇੱਥੇ ਆਇਆ ਸੀ, ਉਸ ਤੋਂ ਵੀ ਜ਼ਿਆਦਾ ਜਿਹੜਾ ਮਾਰ ਹੇਠ ਜਿਹੜਾ ਇਹ ਜ਼ਮੀਨਾਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿਹੜੀਆਂ ਜ਼ਮੀਨਾਂ ਇੱਥੇ ਇਲਾਕੇ ਦੇ ਵਿੱਚ ਪੈਂਦੀਆਂ, ਨੂਰ ਮ- ਮੁਹੰਮਦ ਝੁੱਗੀਆਂ ਦੇ ਨਜ਼ਦੀਕ ਤੇ ਫੱਟੀ ਵਾਲੇ ਪੁਲ ਦੇ ਨਜ਼ਦੀਕ, ਹਾਂ, ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਗਰੀਬਾਂ ਦੀਆਂ ਗਰਦੌਰੀਆਂ ਤੇ ਸਾਰੇ ਹੀ ਕਿਸਾਨਾਂ ਦੀਆਂ ਪੈਲੀਆਂ ਦੀਆਂ ਜਿਹੜੀਆਂ ਗਰਦੌਰੀਆਂ ਕੀਤੀਆਂ ਜਾਣ, ਤਾਂ ਜੋ ਸਰਕਾਰ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਰਾਹਤ ਸਮੱਗਰੀ ਅਤੇ ਅ, ਜੋ ਉਹਨਾਂ ਦਾ ਬਣਦਾ ਹੱਕ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ Pendu DoorDarshan, ਸੁਖਦੇਵ ਆਸਲ ਦੇ ਨਾਲ ਦਵਿੰਦਰ ਸਹੋਤਾ ਦੀ ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।